ਜੀ ਦੋਸਤੋ, ਇਹ ਵੀ ਖੇਤ ਇੱਕ ਖਰਬੂਜੇ ਦਾ, ਜਿੱਥੇ ਦਵਾਈ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨਿਆ ਗਿਆ ਸੀ। ਇੱਥੇ ਕਈ ਘਰਾਂ ਦਾ ਜਿਹੜਾ ਨੁਕਸਾਨ ਹੈ, ਉਹ ਕਾਫੀ ਭਾਰੀ ਹੋਇਆ ਸੀ। ਹੋਇਆ ਕਿਸ ਕਾਰਨ ਸੀ? ਬੰਦੇ ਨੇ ਮੁੜ ਕੇ ਬਾਅਦ 'ਚ ਫੋਨ ਵੀ ਨਹੀਂ ਚੱਕਿਆ ਅਤੇ ਹੁਣ ਦੁਬਾਰੇ ਫੇਰ ਦਿਲਾਸੇ ਦੇ ਰਿਹਾ ਕਿ ਤੁਸੀਂ ਦੁਬਾਰੇ ਕਰੋ, ਕੋਈ ਨਹੀਂ, ਮੈਂ ਤੁਹਾਡੇ ਨਾਲ ਹਾਂ। ਚਲੋ, ਪਰਮਾਤਮਾ ਮਿਹਰ ਕਰੇ, ਸਾਡੇ ਫਾਰਮਰ ਵੀਰ ਦਾ ਨੁਕਸਾਨ ਹੋਇਆ ਉਹ ਪੂਰਾ ਹੋਵੇ। ਹੁਣ ਇਸੇ ਖੇਤ ਵਿੱਚ ਬਾਈ ਨੂੰ ਦੋ ਵੈਰਾਈਟੀਆਂ ਜਿਹੜੀਆਂ ਕੋਈ ਸੱਜਣ ਮਿੱਤਰ ਪਿਆਰਾ ਦੇ ਕੇ ਗਿਆ। ਖੈਰ, ਮੈਨੂੰ ਤਾਂ ਗੱਲ ਇਹ ਹਜਮ ਹੋਈ ਨਹੀਂ ਵੀ ਇਹਦੇ ਉੱਤੇ ਹੋ ਸਕਦਾ ਜਾਂ ਨਹੀਂ ਹੋ ਸਕਦਾ, ਪਰ ਚਲੋ ਕੋਈ ਵੀਰ ਦੇ ਕੇ ਗਿਆ ਤਾਂ ਕਿਸੇ ਗਲਤੀ ਦੇ ਕੇ ਆਊਗਾ। ਦੋ ਵੈਰਾਈਟੀਆਂ ਨੇ ਮੇਰੇ ਸਾਹਮਣੇ ਦੇ ਦੇ ਸਕਦੇ ਹੋ। ਇਹ ਕਲਾਸਿਕ ਹਾਈਬ੍ਰਿਡ ਦੀ ਹੈ, ਜਿਹਦਾ ਨਾਂ ਹੈ ਐਫ ਐਨ ਵਾਟਰਮੈਲਨ ਅਤੇ ਚੈਂਪੀਅਨ ਦੇ ਨਾਂ 'ਤੇ ਹੈ, ਅਤੇ ਦੂਸਰੀ ਹੈਗੀ ਹੌਟ ਸੀਡ ਦੀ, ਉਹ ਲੀਡਰ ਹੈ। ਇਹ ਵੀ ਹੁਣ ਦੇਖਦੇ ਹਾਂ ਕੀ ਸਿਸਟਮ ਆ। ਇਹ ਹੁਣ ਬਾਈ ਨੇ ਇਸ ਖੇਤ ਵਿੱਚ ਹੀ, ਜਿਹੜਾ ਖੇਤ ਇਹ ਖਤਮ ਹੋਇਆ, ਇਸ ਖੇਤ ਵਿੱਚ ਹੀ ਲਾਉਣੀ ਹੈ ਅਤੇ ਆਪਾਂ ਦੇਖ ਰੇਖ ਕਰਾਂਗੇ। ਪ੍ਰਮਾਤਮਾ ਬਾਬਾ ਨਾਨਕ ਅੱਗੇ ਹੱਥ ਜੋੜ ਕੇ ਬੇਨਤੀ ਅਰਦਾਸ ਉਹਦੇ ਅੱਗੇ ਵੀ ਵੀਰ ਦੇ ਖੇਤ ਵਿੱਚ ਇਹ ਮਣਾ ਮੂੰਹ ਉਤਰੇ, ਇਹਦੀ ਸੋਚ ਤੋਂ ਵੱਧ ਕੇ ਹੋਵੇ, ਕਿਉਂਕਿ ਵਿਚਾਰੇ ਦਾ ਪਹਿਲਾਂ ਜਿਹੜਾ ਨੁਕਸਾਨ ਹੈ ਉਹ ਪੂਰਾ ਹੋ ਜੇ। ਨੁਕਸਾਨ ਪਹਿਲਾਂ ਬਹੁਤ ਜ਼ਿਆਦਾ ਭਾਰਾ ਹੋਇਆ, ਤੁਸੀਂ ਵੇਖ ਰਹੇ ਹੋ ਸਾਰੀ ਫਸਲ ਜਿਹੜੀ ਖਰਾਬ ਉਹ ਹੋ ਗਈ ਸੀ ਗਲਤ ਬੰਦੇ ਦੇ ਕਾਰਨ। ਅਤੇ ਜਿਹੜੇ ਸੱਜਣਾ ਵੀਰਾਂ ਨੇ ਇਹ ਗਰਮੀ ਰੁੱਤ ਵਿੱਚ ਇਹ ਚੀਜ਼ ਬੀਜੀ ਆ, ਮੰਨ ਲਓ ਜਿਵੇਂ ਅੱਜ ਅਪ੍ਰੈਲ ਆਪਾਂ ਗੱਲ ਕਰੀਏ ਤਾਂ ਅੱਜ ਤੀਹ ਅਪ੍ਰੈਲ ਹੋ ਉਨੱਤੀ ਅਪ੍ਰੈਲ ਹੋ ਚੁੱਕੀ ਹੈ। ਅਤੇ ਜੇ ਆਪਾਂ ਗੱਲ ਕਰੀਏ ਵੀ ਹੁਣ ਦੇ ਲੱਗੇ ਟਾਈਮ ਵਿੱਚ ਅਗਰ ਕਿਸੇ ਸਾਡੇ ਸੱਜਣ ਮਿੱਤਰ ਵੀਰ ਨੇ ਚੀਜ਼ ਨੂੰ ਅਜਮਾਇਆ ਹੋਇਆ ਹੈ ਨਾ, ਜੇ ਉਹਨੇ ਪਹਿਲਾਂ ਵਰਤਿਆ ਹੋਇਆ, ਸਾਨੂੰ ਦੱਸ ਸਕਦਾ, ਇਹਦੀ ਸਲਾਹ ਦੇ ਸਕਦਾ ਵੀ ਤੁਸੀਂ ਇਹਦੇ ਕੀ ਟਰੀਟਮੈਂਟ ਕੀਤਾ, ਇਹਦੇ ਕੀ ਜਿਹੜਾ ਤੁਸੀਂ ਥੱਲੇ ਜਲ ਪਾਣੀ ਪਾਇਆ, ਜੋ ਕੀ ਖੁਰਾਕ ਦਿੱਤੀ, ਸਾਰੀ ਸਾਡੇ ਨਾਲ ਤੁਸੀਂ ਸ਼ੇਅਰ ਕਰ ਸਕਦੇ ਹੋ। ਕਿਉਂਕਿ ਜੇ ਤੁਸੀਂ ਸ਼ੇਅਰ ਕਰੋਗੇ, ਅਸੀਂ ਫਾਰਮਰ ਵੀਰ ਨਾਲ ਵੀ ਗੱਲ ਕਰ ਲਵਾਂਗੇ, ਉਹਨੂੰ ਉਹ ਤਰੀਕੇ ਢੰਗ ਤਰੀਕੇ ਜਿਹੜਾ ਹੈਗਾ ਸਿਸਟਮ ਸਾਰਾ ਕਰਾ ਦਾਂਗੇ, ਤਾਂ ਅਗਲੇ ਦਾ ਨੁਕਸਾਨ ਹੋਣ ਤੋਂ ਬਚ ਰਹੇ। ਅਗਰ ਕਿਸੇ ਵੀਰ ਨੇ ਇਹ ਜ਼ਰੂਰ ਲਾਇਆ, ਗਰਮੀ ਰੁੱਤ 'ਚ ਬੀਜਿਆ ਜਾਂ ਪਿਛਲੇ ਸਾਲ ਜਾਂ ਦੋ ਤਿੰਨ ਸਾਲ ਤੋਂ ਲਾ ਰਿਹਾ, ਸਾਡੇ ਨਾਲ ਜ਼ਰੂਰ ਕੰਟੈਕਟ ਕਰਕੇ ਸਾਡਾ ਨੰਬਰ ਮੈਂਸ਼ਨ ਕਰਕੇ ਸਾਡੇ ਨਾਲ ਗੱਲ ਕਰੇ ਇੱਕ ਵਾਰ। ਅਸੀਂ ਵੀ ਨਾਲ ਗੱਲ ਕਰਨਾ ਚਾਹੁੰਦੇ ਹਾਂ ਵੀ ਇਹਦਾ ਮਤਲਬ ਕਿ ਫਾਇਦਾ ਜਾਂ ਨਾ ਫਾਇਦਾ। ਸੋ ਧੰਨਵਾਦ ਸਭ ਦਾ, ਵੀਡੀਓ ਵੱਧ ਤੋਂ ਸ਼ੇਅਰ ਕਰਿਓ, ਆਪਣਾ ਸਮਾਰਟ ਕਿਸਾਨ ਚੈਨਲ ਫੇਸਬੁੱਕ 'ਤੇ ਫੋਲੋ ਕਰ ਲਓ, ਸਮਾਰਟ ਕਿਸਾਨ ਪੀ ਬੀ ਇਕੱਤੀ YouTube 'ਤੇ ਜਾ ਕੇ ਸਬਸਕ੍ਰਾਈਬ ਕਰ ਲਓ। ਧੰਨਵਾਦ ਸਭ ਦਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।